ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala। ਲਓ ਜੀ, ਜਿਹੜੇ ਸ਼ੌਂਕੀ ਨੇ ਹਨਾ ਹਾਰਸ ਸਟਿੱਕ ਤੇ ਖੁੰਡੇ, ਹਾਂਜੀ ਖੁੰਡੇ ਜਿਨ੍ਹਾਂ ਨੂੰ ਪਿੱਤਲ ਨਾਲ ਜਿਹੜੇ ਸਜੇ ਹੁੰਦੇ ਨੇ, ਆਪਾਂ ਤੁਹਾਨੂੰ ਉਹ ਦਿਖਾਵਾਂਗੇ ਕੀ ਕੀ ਵੈਰਾਈਟੀ ਹੈ ਬਾਈ ਕੋਲੇ। ਵਾਹ ਕਮਾਲ ਵੈਰਾਈਟੀ ਆ। ਆਜੋ ਆਪਾਂ ਗੱਲ ਕਰਦੇ ਹਾਂ ਵੀ ਕੀ ਕੁਛ ਹੈ ਬਾਈ ਕੋਲੇ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਐਨ ਵਧੀਆ ਵੀਰੇ।
ਤੇ ਬੜਾ ਬਾਈ ਹਨਾ ਆਹ ਬੜੀਆਂ ਸੋਹਣੀਆਂ ਸੋਹਣੀਆਂ ਸਟਿੱਕਾਂ ਖੁੰਡੇ ਰੱਖੀ ਬੈਠੇ ਹੋ, ਕੀ ਰਾਜ ਹੈ ਫਿਰ ਇਹਨਾਂ ਦਾ?
ਰਾਸਤਾ ਕੀ ਹੈ ਵੀਰੇ, ਆਪਾਂ ਕਸਟਮਾਈਜ਼ ਕਰਾਉਂਦੇ ਹਾਂ, ਵਧੀਆ ਆਪਾਂ ਨੂੰ ਰਿਸਪੌਂਸ ਮਿਲ ਰਿਹਾ।
ਅੱਛਾ ਜੀ,
ਪਿੱਤਲ ਦੇ ਵਿੱਚ ਆਈਟਮਾਂ ਨੇ ਇਹ ਆਪਣੀਆਂ, ਪਿੱਤਲ ਤੇ ਬਾਂਸ ਦੇ ਉੱਤੇ ਬਣੀਆਂ ਹੋਈਆਂ।
ਠੀਕ ਹੈ। ਪਿੱਤਲ ਤੇ ਬਾਂਸ ਤੇ ਬਣੀਆਂ ਹੋਈਆਂ, ਤਾਂ ਫਿਰ ਦਿਖਾਓ ਫਿਰ ਕੀ ਕੀ ਆਈਟਮ ਹੈ ਤੁਹਾਡੇ ਕੋਲੇ ਨਵੀਂ ਨਵੀਂ।
ਹਾਂਜੀ ਹਾਂ। ਦੇਖੋ ਵੀਰੇ, ਆਹ ਪਿਓਰ ਪਿੱਤਲ ਦੇ ਵਿੱਚ ਬਣਿਆ ਹੋਇਆ ਆਪਣਾ ਹੋਰਸ ਸਟਿੱਕ ਆ ਇਹ, ਆਪਾਂ ਕਹਿ ਸਕਦੇ ਹਾਂ।
ਠੀਕ ਹੈ।
ਆਹ ਸਾਰਾ ਪਿੱਤਲ ਦਾ ਹੋਰਸ ਬਣਿਆ ਹੋਇਆ। ਠੀਕ ਹੈ ਜੀ।
ਇਹ ਬਿਲਕੁਲ ਹਾਰਡ ਪਿੱਤਲ ਹੈ,
ਇਹ ਹਾਰਡ ਪਿੱਤਲ ਆ ਵੀਰੇ, ਇਹ ਪਾਈਪ ਆ।
ਇਹ ਪਾਈਪ ਹੈ।
ਹਾਂਜੀ, ਆਹ ਲਾਸਟ ਤੇ ਹਾਰਡ ਸੁੰਬਾ ਲੱਗਿਆ ਹੋਇਆ, ਆਪਾਂ ਕਹਿ ਸਕਦੇ ਹਾਂ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਇਹਦੀ ਹਾਈਟ ਵੀਰੇ 3 ਫੁੱਟ ਦੇ ਨੇੜੇ ਹੁੰਦੀ ਆ।
ਓਕੇ,
ਇਹ ਲੁੱਕ ਵਾਈਜ਼ ਦੇਖਣ ਜਾਂ ਸ਼ੋਕੇਸ 'ਚ ਲਾਉਣ ਵਾਸਤੇ ਜਾਂ ਸ਼ੌਂਕੀਆ ਤੌਰ 'ਤੇ ਤੁਸੀਂ ਰੱਖ ਸਕਦੇ ਹੋ।
ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ ਜੀ। ਐਵੇਂ ਦੀਆਂ ਬਹੁਤ ਆਈਟਮਾਂ ਨੇ, ਜਿਵੇਂ ਕਿ ਆਪਣੇ ਕੋਲ ਆਹ ਬਾਂਸ ਦੇ ਉੱਤੇ ਤਿਆਰ ਕੀਤਾ ਹੋਇਆ ਘੋੜਾ ਵੀਰੇ, ਪੂਰਾ ਘੋੜਾ।
ਓਕੇ ਓਕੇ, ਠੀਕ ਹੈ।
ਐਵੇਂ ਹੀ ਇਕੱਲਾ ਹੋਰਸ ਮਿਲ ਜੇਗਾ ਬਣਿਆ ਹੋਇਆ, ਸ਼ੇਪ ਅਲੱਗ-ਅਲੱਗ ਤਰ੍ਹਾਂ ਦੀਆਂ ਕਾਫੀ ਆਈਟਮਾਂ ਆ ਜਾਂਦੀਆਂ ਨੇ।
ਜਿਵੇਂ ਆਪਾਂ ਕੋਈ ਵੀ ਸ਼ੇਪ ਕਹੀਏ ਤੇ ਲੱਗ ਸਕਦੀ ਹੈ।
ਹਾਂਜੀ ਹਾਂ, ਕਾਫੀ ਕਾਫੀ ਸ਼ੇਪਾਂ ਆਪਣੇ ਕੋਲ ਹੋਰਸ ਦੀਆਂ ਆਉਂਦੀਆਂ, ਜਿਵੇਂ ਆਹ ਹੋਰਸ ਹੋ ਗਿਆ ਇੱਕ, ਆਹ ਹੋਰਸ ਹੋ ਗਿਆ, ਤੁਸੀਂ ਦੇਖ ਰਹੇ ਹੋਵੋਗੇ।
ਠੀਕ ਹੈ, ਠੀਕ ਹੈ। ਲੈ, ਠੀਕ ਹੈ ਜੀ।
ਠੀਕ ਹੈ ਜੀ, ਇਹਦੀ ਸ਼ੇਪ ਅਲੱਗ ਆ।
ਆਹ ਵੀ ਬੜੀ ਹਾਰਡ ਹੈ, ਦਿਖਾਈ ਵੀਰੇ।
ਹਾਂ ਵੀਰੇ, ਇਹ ਪਿੱਤਲ ਹੈਵੀ ਲੱਗਿਆ ਹੋਇਆ ਵੀਰੇ, ਇਹ ਵੀ 3 ਕੁ ਫੁੱਟ ਦੀ ਸਟਿੱਕ ਆ।
ਆਹ ਦੇਖੋ। ਓਕੇ,
ਸਹਾਰੇ ਦੇ ਤੌਰ 'ਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਇੱਕ ਆਈਟਮ ਆ ਜਾਂਦੀ ਆ ਵੀਰੇ, ਦੂਜੀ ਆਈਟਮ ਆ ਜਾਂਦੀ ਆ, ਦੇਖੋ।
ਠੀਕ ਹੈ।
ਇਹਦੇ ਉੱਤੇ ਆ ਬਜ਼ੁਰਗਾਂ ਵਾਸਤੇ ਤੁਰਨ ਨੂੰ ਵੀ ਵਧੀਆ ਬਣ ਜਾਂਦਾ। ਇਹ ਸਾਰਾ ਪਿਓਰ ਪਿੱਤਲ ਹੁੰਦਾ ਵੀਰੇ, ਉੱਤੇ ਲੱਗਿਆ ਹੋਇਆ, ਵਿੱਚ ਬਾਂਸ ਦਾ, ਬਾਂਸ ਨੂੰ ਪਕਾ ਕੇ ਫਿਰ ਉਹਦੇ ਉੱਤੇ ਪਿੱਤਲ ਲਾਇਆ ਜਾਂਦਾ ਇਹ।
ਓਕੇ ਓਕੇ, ਠੀਕ ਹੈ। ਅੱਛਾ, ਪੂਰੀ ਚੰਗੀ ਤਰ੍ਹਾਂ ਲੱਗਿਆ ਹੁੰਦਾ ਇਹ।
ਹਾਂ ਵੀਰੇ,
ਬਈ ਦੋਸਤੋ, ਇਹ ਉਹ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਮੇਲਿਆਂ 'ਚ ਹਨਾ ਦੇਖਦੇ ਹੋ ਹੁਣ।
ਹਾਂ ਮੇਨ ਮੇਲੇ ਵਾਲੀ, ਕਿਉਂਕਿ ਮੇਲੇ ਵਾਲੇ ਤੇ ਨਾ ਵੀਰੇ ਇੱਕ ਆਰਟੀਫਿਸ਼ਅਲ ਪਿੱਤਲ ਲਾਇਆ ਹੁੰਦਾ, ਇਹ ਪਿਓਰ ਪਿੱਤਲ ਆ, ਗਰੰਟੀ ਹੋਏਗੀ ਪਿੱਤਲ ਦੀ ਸਾਡੀ।
ਠੀਕ ਹੈ। ਅੱਛਾ ਅੱਛਾ ਜੀ। ਆ ਤਾਂ ਤੁਸੀਂ ਆ ਕੇ ਦੇਖਿਓ ਬਈ, ਜਿੰਨੀਆਂ ਸੋਹਣੀਆਂ ਇਹ ਵੀਡੀਓ 'ਚ ਲੱਗ ਰਹੀਆਂ, ਤੇ ਤੁਸੀਂ ਹੱਥ 'ਚ ਇਹਨਾਂ ਨੂੰ ਫੜ ਕੇ ਦੇਖਿਓ, ਤੁਹਾਨੂੰ ਆਪ ਹੀ ਅਹਿਸਾਸ ਹੋਊਗਾ ਵੀ ਚੀਜ਼ ਕੀ ਹੈ। ਹੋਰ ਬਈ ਇਹਦੇ ਨਾਲ ਨਾਲ ਜਿਵੇਂ ਬਹੁਤ ਤਰ੍ਹਾਂ ਦੀਆਂ ਸਟਿੱਕਾਂ ਪਈਆਂ ਨੇ, ਆਹ ਦੇਖ ਸਕਦੇ ਹੋ ਤੁਸੀਂ,
ਸਟਿੱਕਾਂ ਦਾ ਵੀਰੇ ਇਸ ਤੋਂ ਅਲੱਗ ਵੀ ਹੋਰ ਵੀ ਬਹੁਤ ਪਈਆਂ ਨੇ, ਅਲੱਗ-ਅਲੱਗ ਰੇਟ ਦੇ ਵਿੱਚ ਆ ਜਾਂਦੀਆਂ ਨੇ।
ਆਹ ਦੇਖ ਸਕਦੇ ਹੋ ਜਿਵੇਂ ਗੱਡੀ ਵਗੈਰਾ 'ਚ ਰੱਖਣੀ ਹੈ ਨਾ।
ਜਿਵੇਂ ਇੱਕ ਇਹ ਗੱਡੀ ਦੀ ਸੀਟ ਥੱਲੇ ਫਿੱਟ ਆ ਜਾਂਦੀ ਆ, ਅੱਗੇ ਰੱਖਣਾ ਚਾਹੁੰਦੇ ਹੋ ਤਾਂ ਅੱਗੇ ਵੀ ਆ ਜਾਂਦੀ ਆ।
ਠੀਕ ਹੈ।
ਇਹ ਖਰੋੜ ਦੀ ਲੱਕੜ 'ਤੇ ਬਣੀ ਹੋਈ ਆ ਵੀਰੇ, ਤੁਸੀਂ ਦੇਖ ਸਕਦੇ ਹੋ, ਬਹੁਤ ਬਰੀਕ ਇਹਤੇ ਕਢਾਈ ਹੋਈ ਹੋਈ ਆ।
ਓਕੇ,
ਹਾਂ, ਆਹ ਪਿਓਰ ਪਿੱਤਲ ਆ ਉੱਤੇ।
ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਬਣਾਵਟੀ ਵੀ ਕਿੰਨੀ ਸੋਹਣੀ ਹੈ ਨਾ, ਕਿੰਨੇ ਸਾਫ਼ ਤਰੀਕੇ ਨਾਲ ਬਣਾਇਆ ਹੋਇਆ ਇਸ ਚੀਜ਼ ਹੈ। ਤੇ ਤੁਸੀਂ ਕੋਈ ਵੀ ਇਹਦੇ ਅੱਗੇ ਜੇ ਕੋਈ ਹੋਰ ਚੀਜ਼ ਲਵਾਉਣਾ ਚਾਹੁੰਦੇ ਹੋ ਹੈ ਨਾ, ਤਾਂ ਤੁਸੀਂ ਲਗਵਾ ਸਕਦੇ ਹੋ ਔਡਰ 'ਤੇ।
ਹਾਂਜੀ,
ਤੇ ਬਈ ਆਹ ਕਿਵੇਂ ਆ, ਜਿਵੇਂ ਅਲੱਗ ਜਿਹੀ ਪਈ ਆ ਇਹ?
ਇਹ ਵੀਰੇ ਖੁੰਡਾ ਇਹ।
ਇਹ ਖੁੰਡਾ ਹੈਗਾ।
ਹਾਂ, ਇਹ ਨਾ ਜਿਵੇਂ ਕਿ ਫੋਰਨ ਭੇਜਣਾ ਹੋਵੇ, ਬਾਹਰ ਭੇਜਣਾ ਹੋਵੇ, ਇਹ ਦੋ ਪੀਸਾਂ 'ਚ ਜੁੜ ਜਾਂਦਾ।
ਅੱਛਾ ਅੱਛਾ ਅੱਛਾ,
ਇਹ ਦੋ ਪੀਸ ਨੇ, ਇਹ ਜੁੜ ਜਾਂਦੇ ਨੇ ਆਪਸ 'ਚ।
ਲੈ ਅੱਛਾ ਯਾਰ, ਲਾ ਦੇਖ ਸਕਦੇ ਹੋ ਤੁਸੀਂ ਆ ਵੀ ਜਿਹੜਾ ਜੋੜ ਆ ਵੀ ਪੂਰਾ ਹੈਵੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂ, ਹੈਵੀ ਆ ਇਹ, ਉਹ ਵੀ
ਆਹ ਦੇਖ ਸਕਦੇ ਹੋ ਤੁਸੀਂ ਹਨਾ ਵੀ ਆਈ ਆ ਵੀ ਉਰੋਂ ਇਹ ਟੁੱਟ ਜੂ, ਐ ਨਹੀਂ ਹੈ।
ਟੁੱਟਦਾ ਨਹੀਂ ਵੀਰੇ।
ਹਾਂ
ਪਿਓਰ ਪਿੱਤਲ ਦਾ ਪੈਪ ਦਾ ਬਣਵਾਇਆ ਲਾਇਆ ਹੋਇਆ ਜੋੜਾ ਵੀਰੇ, ਚੂੜੀ ਪਾ ਕੇ ਉਹਦੇ ਵਿੱਚ।
ਠੀਕ ਹੈ, ਠੀਕ ਹੈ, ਓਕੇ।
ਇਹਦੇ ਵਿੱਚ ਇਹ ਆਪਣਾ ਜੋੜ ਵਾਲਾ ਆ ਜਾਂਦਾ ਵੀਰੇ। ਇਹਦੇ ਵਿੱਚ ਸਿੰਗਲ ਸਾਈਜ਼ ਵੀ ਮਿਲ ਜਾਏਗਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹ ਪੂਰਾ ਸਿੰਗਲ ਪੀਸ ਆ।
ਹਾਂਜੀ ਹਾਂਜੀ, ਓਕੇ। ਇਹ ਸਿੰਗਲ ਹੈ ਪੂਰਾ।
ਹਾਂਜੀ ਹਾਂ, ਇਹ ਪਿਓਰ ਪਿੱਤਲ ਦਾ ਬਣਿਆ ਹੋਇਆ ਵੀਰੇ, ਠੋਸ ਆ ਇਹ।
ਠੀਕ, ਆਹ ਦੇਖ ਸਕਦੇ ਹੋ।
ਇਹ ਸਾਰਾ ਪਿਓਰ ਪਿੱਤਲ ਆ ਤੇ ਇਹਦੇ ਵਿੱਚ ਇੱਥੇ ਤੋਂ ਸੋਟੀ ਤਿਆਰ ਹੋ ਜਾਂਦੀ ਆ ਬਾਂਸ ਦੀ, ਜੋ ਕਿ ਇਹਦੇ ਵਿੱਚ ਪਾਈ ਹੁੰਦੀ ਹੈ, ਉੱਤੇ ਪਿੱਤਲ ਲੱਗਿਆ ਹੁੰਦਾ, ਪੂਰਾ ਪਿੱਤਲ ਮੜਿਆ ਹੋਇਆ, ਤੁਸੀਂ ਆਪ ਦੇਖ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ,
ਇਹਦੇ ਵਿੱਚ ਜੇ ਤੁਸੀਂ ਹਲਕਾ ਲੈਣਾ ਚਾਹੁੰਦੇ ਹੋ, ਹਲਕਾ ਪਿੱਤਲ ਵੀ ਲੱਗ ਜਾਏਗਾ ਤੇ ਘੱਟ ਵੀ ਲੱਗ ਜਾਏਗਾ ਪਿੱਤਲ, ਜਿਵੇਂ ਕਿ ਆਹ ਹਲਕਾ ਪਿੱਤਲ ਲੱਗ ਕੇ ਤਿਆਰ ਹੋਇਆ ਹੋਇਆ ਤੇ ਇਹ ਠੋਸ ਪਿੱਤਲ ਨਹੀਂ ਹੈਗਾ ਵੀਰੇ।
ਹਾਂ ਠੀਕ ਹੈ। ਹਾਂ, ਇਹ ਫਰਕ ਵੀ ਪਤਾ ਲੱਗਦਾ।
ਹਾਂ
ਦੇਖੋ ਵੀਰੇ, ਦੋਨੇ ਰੱਖੀਆਂ ਬਰਾਬਰ ਤੇ ਦੋਨਾਂ ਚੀਜ਼ਾਂ 'ਚ ਫਰਕ ਹੈ।
ਹਾਂ, ਇਹ ਥੋੜ੍ਹਾ ਜਿਹਾ ਇਹ ਤਾਜ਼ੀ ਬਣੀ ਹੋਈ ਹੈ ਜੀ, ਇਹ ਥੋੜ੍ਹਾ ਜਿਹਾ ਇਹਦਾ ਰੰਗ ਟਾਈਮ 'ਤੇ ਪੀਲਾ ਪੈ ਜਾਂਦਾ, ਕਾਲਾ ਪੈ ਜਾਂਦਾ, ਪਿੱਤਲ ਦਾ ਹੀ ਇਹ ਨਿਸ਼ਾਨੀ ਹੁੰਦੀ ਆ।
ਹੂੰ, ਠੀਕ ਹੈ,
ਇਹਦੇ ਵਿੱਚ ਜੋ ਹੈ ਇਹਦੇ ਅੰਦਰ ਹੈ ਨਾ ਇਹ ਚਾਦਰ ਲੱਗੀ ਹੋਈ ਆ ਉੱਤੇ, ਇਹ ਸਾਰਾ ਪਿੱਤਲ ਨਹੀਂ ਹੈਗਾ।
ਓਕੇ, ਠੀਕ ਹੈ।
ਹਾਂਜੀ ਆ, ਇਹਦੇ ਹਲਕਾ ਪਿੱਤਲ ਲੱਗਿਆ ਹੋਇਆ। ਇਹਦੀ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਪਤਲੀ ਪੱਤੀ ਲੱਗੀ ਹੋਈ ਹੈ।
ਹਾਂਜੀ ਹਾਂ ਹਾਂ।
ਠੀਕ ਹੈ ਜੀ।
ਤੇ ਤੁਸੀਂ ਦੇਖ ਸਕਦੇ ਹੋ ਬਈ ਹਨਾ, ਜਿਹੜੇ ਸ਼ੌਂਕੀ ਬੰਦੇ ਨੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਹੋਰ ਦੇਖੋ ਬਹੁਤ ਸੋਹਣੀਆਂ ਸੋਹਣੀਆਂ ਜਿਵੇਂ ਕੋਈ ਸਹਾਰੇ ਲੈਣ ਵਾਲੀ ਵੀ ਸਟਿੱਕ ਬਣ ਜਾਂਦੀ ਆ, ਉਹ ਵੀ ਬੜੀ ਘੈਂਟ ਗੱਲਬਾਤ ਹੈ। ਆਹ ਦੇਖੋ ਜੀ, ਆਹ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਹਨਾ।
ਇਹਦੇ ਵਿੱਚ ਅਲੱਗ-ਅਲੱਗ ਆਈਟਮ ਆ ਜਾਂਦੀਆਂ ਨੇ ਵੀਰੇ, ਹੋਰਸ 'ਚ ਵੀ ਮਿਲ ਜੂਗੀ।
ਅੱਛਾ ਜੀ,
ਉਹ ਸਿੰਗਲ ਪੀਸ ਆ, ਇਹ 3 ਪੀਸ ਬਣ ਜਾਂਦੇ ਨੇ, ਜਿਵੇਂ ਖੁੰਡਾ ਦਿਖਾਇਆ ਤੁਹਾਨੂੰ, ਇਹ ਤਿੰਨ ਪੀਸਾਂ ਤੋਂ ਖੁੱਲ੍ਹ ਜਾਂਦੀ ਆ।
ਹਾਂਜੀ ਹਾਂਜੀ। ਅੱਛਾ, ਇਹ ਤਿੰਨ ਪੀਸਾਂ ਤੋਂ ਖੁੱਲ੍ਹ ਜਾਂਦੀ ਹੈ। ਆਹ ਵੀ ਦੇਖੋ ਜੀ ਹਨਾ, ਜੇ ਕਿਤੇ ਇੱਕ ਜਾਣਾ ਬੈਗ ਵਗੈਰਾ,
ਹਾਂਜੀ, ਤੁਸੀਂ ਬੈਗ ਦੇ ਵਿੱਚ, ਪਰਸ ਦੇ ਵਿੱਚ ਵੀ ਕੈਰੀ ਕਰ ਸਕਦੇ ਹੋ, ਲੇਡੀਜ਼ ਪਰਸ ਦੇ ਵਿੱਚ।
ਹਾਂ ਬੈਗ ਵਗੈਰਾ 'ਚ ਪਾਉਣੀ ਆ, ਪਾ ਕੇ ਲੈ ਕੇ ਜਾਣੀ ਹੈ, ਇਹਨੂੰ ਤੁਸੀਂ ਲਿਜਾ ਸਕਦੇ ਹੋ ਹਨਾ।
ਜਾਂ
ਇਹ ਆਹ ਦੇਖੋ ਜੀ, ਟੋਟੇ ਹੋ ਗਏ ਤਿੰਨ ਤਰ੍ਹਾਂ ਦੇ, ਕਿੰਨੀ ਛੋਟੀ ਚੀਜ਼ ਬਣ ਗਈ ਹੈ ਨਾ।
ਆਹ ਸਾਰਾ ਪਿਓਰ ਪਿੱਤਲ ਆ ਵੀਰੇ, ਇਹ ਲੱਕੜ ਦਾ, ਇਹ ਬਾਂਸ ਨਹੀਂ ਹੈਗਾ, ਲੱਕੜ ਦੀ ਆ, ਲੱਕੜ ਦੇ ਉੱਤੇ ਪਿੱਤਲ ਲੱਗਿਆ ਹੋਇਆ।
ਠੀਕ ਹੈ। ਤੇ ਲਓ ਜੀ ਵੀਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੁਹਾਨੂੰ ਦਿਖਾਤੀ।
ਇੱਕ ਤੁਸੀਂ ਕਸਟਮਾਈਜ਼ ਵੀ ਕਰਾ ਸਕਦੇ ਹੋ ਸਾਡੇ ਕੋਲ, ਜਿਵੇਂ ਆਰਡਰ ਆਇਆ ਸੀ ਅੱਜ, ਇਹ ਅਸੀਂ ਦੇਣਾ ਖੁੰਡਾ।
ਅੱਛਾ ਜੀ, ਅੱਛਾ ਜੀ,
ਇਹ ਖੁੰਡਾ ਤਿਆਰ ਛੋਟੀ ਹਾਈਟ 'ਚ ਕਰਾਇਆ ਬੰਦੇ ਨੇ, ਇਹਨੇ ਉੱਤੇ ਗੋਲ ਮੂੰਹ ਨਹੀਂ ਕਰਵਾਇਆ, ਉੱਤੇ ਹੋਰਸ ਲਵਾਇਆ।
ਓਕੇ, ਗ੍ਰਿਪ ਬਣਨ ਨੂੰ ਆਸਾਨ ਹੁੰਦਾ ਨਾ।
ਹਾਂ, ਗ੍ਰਿਪ ਵੀ ਵੈਸੇ ਉਹਨਾਂ ਦਾ ਸ਼ੌਂਕ ਸੀ ਵੀ ਚਲੋ ਖੁੰਡੇ ਤਾਂ ਆਮ ਮਿਲ ਜਾਂਦੇ ਨੇ, ਕੁਛ ਅਲੱਗ ਆਈਟਮ ਤਿਆਰ ਕਰਾਈਏ, ਤੇ ਉਹਨਾਂ ਨੇ ਆਹ ਖੁੰਡੇ ਟਾਈਪ ਉਹਨਾਂ ਨੇ ਆਹ ਤਿਆਰ ਕਰਵਾਇਆ।
ਠੀਕ ਹੈ,
ਸੈਕਿੰਡ ਇਹਦੇ ਥੱਲੇ ਉਹਨਾਂ ਨੇ ਆਹ ਪਿੱਤਲ ਦੀ ਹੀ ਨੋਕ ਲਵਾਈ ਹੈ ਐਨ ਪੂਰੀ।
Okay okay.
ਇਹ ਸਾਰਾ ਪ੍ਰੋਪਰ ਪਿੱਤਲ ਹੀ ਲੱਗਿਆ ਹੋਇਆ ਜੋ ਤੁਸੀਂ ਦੇਖ ਸਕਦੇ ਹੋ।
ਵੀ ਕਸਟਮਾਈਜ਼ ਜੋ ਤੁਸੀਂ ਤੁਹਾਨੂੰ ਕਹੂਗਾ ਉਹਦੀ ਰਿਕੁਆਇਰਮੈਂਟ 'ਤੇ ਤਿਆਰ ਵੀ ਹੋ ਜੂਗੀ।
ਹਾਂ, ਕੋਸ਼ਿਸ਼ ਹੁੰਦੀ ਆ ਵੀਰੇ ਵੀ 99% ਆਪਾਂ 100% ਤੋਂ ਵੱਧ ਕੇ ਅਗਲੇ ਨੂੰ ਉਹਦੇ ਅਕੋਰਡਿੰਗ ਕਰਕੇ ਦਈਏ, ਪਰ ਜੋ ਇਹ ਸਾਂਚੇ ਹੁੰਦੇ ਨੇ ਉਹਦੇ ਅਕੋਰਡਿੰਗ ਹੀ ਬਣਦੇ ਨੇ। ਜੋ ਸਾਡੇ ਕੋਲ ਹੋਊਗਾ ਅਸੀਂ ਉਹ ਪਿਕ ਭੇਜ ਦਿੰਦੇ ਆ ਬੰਦਿਆਂ ਨੂੰ ਤੇ ਉਹਦੇ ਅਕੋਰਡਿੰਗ ਤਿਆਰ ਹੋ ਜਾਂਦਾ।
ਠੀਕ ਹੈ ਜੀ। ਲਓ ਵੀ ਵੀਡੀਓ ਸ਼ੇਅਰ ਕਰ ਦਿਓ। ਤੇ ਲੋਕੇਸ਼ਨ ਕੀ ਹੈ ਵੀਰੇ, ਬੋਲ ਦਿਓ ਜੀ।
ਵੀਰੇ ਆਪਣਾ ਸਿੱਖ ਦਸਤਾਰ ਸੈਂਟਰ, outside Nabha gate, opposite Mansahia colony, ਸੰਗਰੂਰ ਸ਼ਹਿਰ ਦੇ ਵਿੱਚ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਹੈ 8528888558। ਜੇਕਰ ਤੁਸੀਂ ਘਰ ਬੈਠੇ ਮੰਗਾਉਣਾ ਚਾਹੁੰਦੇ ਹੋ ਤਾਂ ਆਪਣੀ ਵੈਬਸਾਈਟ ਆ ਵੀਰੇ www.sikhdastarcentre.com ਦੇ ਨਾਂ ਤੇ, ਉੱਥੇ ਤੁਸੀਂ ਖੁੰਡੇ ਵੀ ਤੇ ਸਟਿੱਕਾਂ ਵੀ ਦੇਖ ਸਕਦੇ ਹੋ। ਤੇ ਆਪਣੇ ਕੋਲ ਪੱਗਾਂ ਜਿਵੇਂ ਦੇਖ ਸਕਦੇ ਹੋ ਤੁਸੀਂ, ਪੱਗਾਂ ਹੁੰਦੀਆਂ ਨੇ ਫੁੱਲ ਵੈਰ ਰੂਬੀਆ ਦੀਆਂ, ਉਹ ਵੀ ਤੁਸੀਂ ਉੱਥੋਂ ਪਰਚੇਜ ਕਰ ਸਕਦੇ ਹੋ। ਆਲ ਇੰਡੀਆ ਆਪਾਂ ਭੇਜ ਵੀ ਦਿੰਨੇ ਆ ਤੇ ਵਰਲਡ ਲੈਵਲ ਤੇ ਵੀ ਆਪਣੀਆਂ ਜਾਂਦੀਆਂ ਨੇ ਸਟਿੱਕਾਂ, ਉਹ ਅਸੀਂ ਭੇਜ ਦਿੰਨੇ ਆ ਕਿਤੇ ਵੀ ਤੁਸੀਂ ਮੰਗਾਉਣਾ ਚਾਹੁੰਦੇ ਹੋ।
ਠੀਕ ਹੈ ਜੀ, thank you ਦੋਸਤੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਹ ਚੱਕੋ ਜੀ, ਨਵੀਆਂ ਨਵੀਆਂ ਤੁਹਾਨੂੰ ਸਟਿੱਕਾਂ ਦੇਖਣ ਨੂੰ ਮਿਲ ਰਹੀਆਂ ਨੇ, ਤਾਂ ਤੁਸੀਂ ਵੀ ਉਰੇ ਪਹੁੰਚੋ ਬਾਈ ਕੋਲੇ, ਤਾਂ ਘੈਂਟ ਗੱਲਬਾਤ ਹੈ। Thank you, ਧੰਨਵਾਦ। ਤੁਹਾਡਾ ਆਪਣਾ mika sunam aala।